ਮੇਰੇ ਕੋਲ ਵੀਹ ਦਿਨ ਨੇ ਭਾਜੀ, ਅਸੀਂ ਉਹਨਾਂ ਵੀਹ ਦਿਨਾਂ ਦੇ ਵਿੱਚ ਪੂਰਾ ਜ਼ੋਰ ਲਾਇਆ ਲਾਉਣਾ ਆ ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਅਸੀਂ ਸਾਰੇ ਬੰਦਿਆਂ ਨੂੰ ਰੋਕ ਲਈਏ ਤੇ ਗੌਰਮੈਂਟ ਦੀਆਂ ਪਾਲਿਸੀਆਂ ਨੂੰ ਚੇਂਜ ਕਰਵਾ ਸਕੀਏ। ਜੇ ਉਹ ਨਹੀਂ ਹੁੰਦੀਆਂ, ਫਿਰ ਮੈਨੂੰ ਵਾਪਸ ਜਾਣਾ ਪੈਣਾ।
ਨਵੀ ਗੋਇਲ, ਜੋ ਪੰਜਾਬ ਦੇ ਪਟਿਆਲਾ ਸ਼ਹਿਰ ਤੋਂ ਦੋ ਹਜ਼ਾਰ ਉੱਨੀ ਵਿੱਚ ਬਤੌਰ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਆਏ ਸਨ, ਉਹਨਾਂ ਹਜ਼ਾਰਾਂ ਸਟੂਡੈਂਟਸ ਵਿੱਚ ਸ਼ਾਮਲ ਹਨ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਚੁੱਕੇ ਹਨ। ਨਵੀ ਕਹਿੰਦੇ ਹਨ ਕਿ ਵਰਕ ਪਰਮਿਟ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਸੀ, ਪਰ ਉਹ ਵੀ ਹੁਣ ਆਉਣ ਵਾਲੇ ਵੀਹ ਦਿਨਾਂ ਵਿੱਚ ਮੁੱਕ ਜਾਵੇਗਾ। ਨਵੀ ਕਹਿੰਦੇ ਹਨ ਕਿ ਜਦੋਂ ਉਹ ਆਪਣੀ ਪੜ੍ਹਾਈ ਕਰਨ ਤੋਂ ਬਾਅਦ ਕੈਨੇਡਾ ਦੀ ਪੀਆਰ ਲੈਣ ਦੇ ਯੋਗ ਹੋਏ ਤਾਂ ਕਾਨੂੰਨ ਸਖਤ ਹੋ ਗਏ।
ਵੀ ਸੀਈਸੀ ਨੇ ਡਰਾਅ ਹੀ ਬੰਦ ਕਰਤੇ। ਉਸ ਤੋਂ ਬਾਅਦ ਮੈਂ ਸਕਿੱਲ ਟ੍ਰੇਡ ਨੂੰ ਟਾਰਗੇਟ ਕੀਤਾ। ਮੈਂ ਸਕਿੱਲ ਟ੍ਰੇਡ ਦੇ ਵਿੱਚ ਸਾਲ ਦਾ ਐਕਸਪੀਰੀਅੰਸ ਗੇਨ ਕੀਤਾ। ਮੈਂ ਆਈਲਟਸ 'ਚ ਬੈਂਡ ਵਧੀਆ ਸਕੋਰ ਕੀਤੇ, ਮੇਰੇ ਸਕੋਰ ਸਾਢੇ ਚਾਰ ਸੌ ਤੋਂ ਉੱਪਰ ਗਿਆ। ਹੁਣ ਸਾਡੇ ਨਾਲ ਹੋ ਕੀ ਰਿਹਾ? ਨਾ ਤਾਂ ਉਹ ਜਿਹੜਾ ਦੋ ਸਾਲ ਅੱਠ ਮਹੀਨਿਆਂ ਦਾ ਗੈਪ ਹੈ, ਉਹਦੇ ਕਰਕੇ ਇਹਨਾਂ ਨੇ ਸੀਈਸੀ ਦਾ ਡਰਾਅ ਬਹੁਤ ਹਾਈ ਕੱਢਿਆ ਤੇ ਉਹ ਕੱਢਿਆ ਦੋ ਢਾਈ ਸਾਲਾਂ ਬਾਅਦ। ਤੇ ਜਿਹੜਾ ਪੀਐਨਪੀ ਦਾ ਕਰ ਰਹੇ ਨੇ ਇਹ, ਉਹ ਕੈਪ ਲਾ ਰਹੇ ਨੇ, upper cap. I never heard of it.
ਨਵੀ ਗੋਇਲ ਹੁਣ ਕੈਨੇਡਾ ਦੇ ਵਿਜ਼ਟਰ ਵੀਜ਼ੇ ਉੱਪਰ ਰਹਿ ਰਹੇ ਹਨ ਅਤੇ ਇਸ ਦੌਰਾਨ ਉਹ ਕੈਨੇਡਾ ਵਿੱਚ ਕੰਮ ਨਹੀਂ ਕਰ ਸਕਦੇ। ਨਵੀ ਕਹਿੰਦੇ ਹਨ ਕਿ ਉਹ ਕੈਨੇਡਾ ਦਾ ਵਿਜ਼ਟਰ ਵੀਜ਼ਾ ਫਿਰ ਤੋਂ ਅਪਲਾਈ ਕਰਨਗੇ, ਜਿਸ ਦੇ ਅਪਰੂਵ ਹੋਣ ਦੀ ਉਮੀਦ ਨਾ ਦੇ ਬਰਾਬਰ ਹੈ ਅਤੇ ਵੀਹ ਦਿਨਾਂ ਵਿੱਚ ਉਹ ਹੁਣ ਕਿਸੇ ਚਮਤਕਾਰ ਦੀ ਹੀ ਉਮੀਦ ਕਰ ਸਕਦੇ ਹਨ। ਤੁਹਾਡਾ ਸਟੇਟਸ ਉਰੇ ਕੰਟਰੀ 'ਚ ਕੀ ਆ?
ਹੁਣ ਮੇਰਾ ਸਟੇਟਸ ਇੱਥੇ ਵਿਜ਼ਟਰ ਹੈ ਐਂਡ ਉਹ ਵੀ ਉਹ ਖਤਮ ਹੋਣ ਵਾਲਾ ਆ। ਤੇ ਮੈਨੂੰ ਬਹੁਤ ਜਣਿਆਂ ਨੇ ਸੁਜੈਸਟ ਕੀਤਾ ਵੀ ਤੁਸੀਂ ਐਲ ਐਮ I A ਲੈ ਲਓ, ਬਟ ਮੈਂ ਇਹ ਨਹੀਂ ਕਰਨਾ। ਮੈਂ ਇਹਨਾਂ ਠੱਗਾਂ ਨੂੰ ਪੈਸੇ ਨਹੀਂ ਦੇਣੇ। ਮੈਂ ਪੱਚੀ ਤੀਹ ਹਜ਼ਾਰ ਡਾਲਰ ਆਪਣਾ ਨਹੀਂ ਉਰੇ ਇਹਨਾਂ ਨੂੰ ਦੇਣਾ। ਸੋ ਮੈਂ ਇਹ ਚੀਜ਼ ਲਈ ਲੜ ਰਿਹਾ।
ਨਵੀ ਕਹਿੰਦਾ ਹੈ ਕਿ ਜੇਕਰ ਉਹ ਭਾਰਤ ਵਾਪਸ ਮੁੜ ਜਾਂਦਾ ਹੈ ਤਾਂ ਉਹ ਆਪਣੇ ਦੇਸ਼ ਬੈਠ ਕੇ ਵੀ ਕੈਨੇਡਾ ਦਾ ਖਾਬ ਨਹੀਂ ਭੁੱਲੇਗਾ ਅਤੇ ਭਾਰਤ ਵਿੱਚ ਰਹਿੰਦੇ ਹੋਏ ਵੀ ਉਹ ਕੈਨੇਡਾ ਦੀ ਪੀਆਰ ਲੈਣ ਲਈ ਯੋਗਤਾ ਨੂੰ ਪੂਰੀ ਕਰਦਾ ਰਹੇਗਾ।
ਵਾਪਸ ਜਾਊਂਗਾ, ਉੱਥੋਂ ਆਪਣਾ ਸਾਲ ਦਾ ਐਕਸਪੀਰੀਅੰਸ ਗੇਨ ਕਰੂੰਗਾ, ਮੈਂ ਉੱਥੋਂ ਆਪਣੀ ਫਾਈਲਿੰਗ ਕਰੂੰਗਾ, ਬਟ ਮੈਂ ਇੱਥੇ ਆ ਕੇ ਆਪਣੀ ਲਾਈਫ ਦੁਬਾਰਾ ਸੈੱਟ ਕਰੂੰਗਾ। I want show the government that we are
ਤੁਸੀਂ ਇੰਡੀਆ ਵਾਪਸ ਜਾਓਗੇ ਦੁਬਾਰਾ ਹੁਣ?
ਭਾਜੀ, ਜੇ ਇਕੱਠੇ ਹੋ ਗਏ, ਜੇ ਆਪਾਂ ਉਰੇ ਸਾਰੇ ਇਕੱਠੇ ਹੋ ਗਏ, ਕਮਿਊਨਿਟੀ ਸਾਡੀ ਸਪੋਰਟ ਕਰਦੀ ਹੈ, ਫਿਰ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ।
ਕੱਲ ਇਹਨਾਂ ਵਿਦਿਆਰਥੀਆਂ ਵੱਲੋਂ ਧਰਨੇ ਦੇ ਘੇਰੇ ਨੂੰ ਵੱਡਾ ਅਤੇ ਵਿਸ਼ਾਲ ਕਰਨ ਲਈ ਅੰਟਾਰੀਓ ਦੀਆਂ ਵਰਕਰ ਯੂਨੀਅਨ ਦੇ ਬੁਲਾਰਿਆਂ, ਪ੍ਰਵਾਸੀਆਂ ਦੇ ਹੱਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਅਤੇ ਖੱਬੇ ਪੱਖੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਸ ਧਰਨੇ ਵਿੱਚ ਸ਼ਾਮਲ ਕੀਤਾ ਗਿਆ।
ਪੀ ਦੇ ਕੁਝ ਮੈਂਬਰ ਆਏ ਸੀਗੇ, ਕੁਝ ਆਪਣੇ O L F ਦੇ ਆਏ ਸੀਗੇ, ਜਿੱਦਾਂ ਲਾਰਾ ਵਾਲਟਨ ਪਹਿਲਾਂ ਵੀ ਆ ਚੁੱਕੇ, ਉਹਨਾਂ ਦੀ ਯੂਨੀਅਨ ਦੇ ਵੀ ਆਏ ਸੀਗੇ ਮੈਂਬਰ। ਉਸ ਤੋਂ ਬਾਅਦ ਕਮਿਊਨਿਸਟ ਪਾਰਟੀ ਆਪਣੇ ਜਿਹੜੇ ਹੈਗੇ ਲੈਨਿਨ ਤੇ ਮਾਰਕਸਿਸਟ, ਉਹਨਾਂ ਦੇ ਆਏ ਨੇ ਆਪਣੇ ਨਾਲ। ਅਗਲੇ ਜਿਹੜਾ ਨੈਕਸਟ ਵੀਕਐਂਡ ਆ, ਉਹਦੇ ਵਿੱਚ ਆਪਣੇ ਇੰਡੀਜੀਨੀਅਸ ਕਮਿਊਨਿਟੀ ਦੇ ਐਕਟਿਵਿਸਟ ਆ ਰਹੇ ਨੇ, ਉਹ ਵੀ ਆਪਣੇ ਨਾਲ ਖੜ ਰਹੇ ਨੇ ਤੇ ਹੋਰ ਵੀ ਬਹੁਤ ਜ਼ਿਆਦੀਆਂ ਆਰਗੇਨਾਈਜੇਸ਼ਨਸ ਹੈਗੀਆਂ ਨੇ। ਇੱਦਾਂ ਲਿਸਟ ਤਾਂ ਬਹੁਤ ਲੰਬੀ ਹੈ ਜੀ, ਹੁਣ ਜਦੋਂ ਆਪਾਂ ਕਵਰ ਕਰਨ ਜਾਵਾਂਗੇ। ਆਪਣੇ ਤੋਂ ਐਨ ਡੀ ਪੀ ਦੇ ਵਿੱਚੋਂ ਕੁਝ ਵਾਲੰਟੀਅਰਸ ਆਏ ਹੋਏ ਨੇ ਜਿਹੜੇ ਆਪਣੇ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੇ ਨੇ ਯੂਨੀਅਨਸ ਦੇ ਵਿੱਚ।
ਇਹਨਾਂ ਵਿਦਿਆਰਥੀਆਂ ਕੋਲ ਹੁਣ ਸਮਾਂ ਬਹੁਤ ਘੱਟ ਹੈ ਅਤੇ ਸਰਕਾਰ ਵੱਲੋਂ ਕੋਈ ਉਮੀਦ ਦੀ ਕਿਰਨ ਨਜ਼ਰ ਨਹੀਂ ਆ ਰਹੀ। ਇਹਨਾਂ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਮੁਤਾਬਕ ਆਉਂਦੇ ਦਿਨਾਂ ਵਿੱਚ ਉਹ ਇੱਕ ਵਾਰ ਫਿਰ ਤੋਂ ਸਰਕਾਰ ਦੇ ਬੂਹੇ ਜਾਣਗੇ।
ਇੱਕ ਤਾਂ ਭਾਈ ਪਹਿਲਾਂ ਆਪਾਂ ਤਾਂ ਇਹ ਜਿਹੜੇ ਹੈਗੇ ਨੇ ਆਪਣੇ ਛੋਟੇ ਛੋਟੇ ਪ੍ਰੋਟੈਸਟ, ਜਿਹੜੇ ਆਪਣਾ ਇੱਕ ਜਿਹੜਾ ਡੇਲੀ ਵਾਲਾ, ਇਹ ਤਾਂ ਚੱਲ ਹੀ ਰਿਹਾ ਹੈ। ਨਾਲ ਦੀ ਨਾਲ ਆਪਾਂ ਇੱਕ ਦੋ ਹੋਰ ਵੀ ਥੋੜ੍ਹੇ ਵੱਡੇ ਐਕਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਕਿ ਆਪਾਂ ਕਮਿਊਨਿਟੀ ਨੂੰ ਅਤੇ ਡਿਫਰੈਂਟ ਆਰਗੇਨਾਈਜੇਸ਼ਨਸ ਨੂੰ ਨਾਲ ਲਿਆ ਕੇ ਅਤੇ ਕੋਈ ਨਾ ਕੋਈ ਵੱਡਾ ਐਕਸ਼ਨ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅਤੇ ਜੇ ਹੋ ਸਕਿਆ ਤਾਂ ਆਪਾਂ ਓਟਵਾ ਨੂੰ ਵੀ ਮਾਰਚ ਕਰਾਂਗੇ। ਅਤੇ ਨਾਲ ਦੀ ਨਾਲ ਆਪਣਾ ਇੱਕ ਇਹ ਵੀ ਕੋਸ਼ਿਸ਼ ਹੈਗੀ ਆ ਕਿ ਆਪਾਂ ਸਾਰੇ ਜਿੰਨੇ ਵੀ ਐਮ ਪੀਜ਼, ਐਮ ਪੀ ਪੀਜ਼ ਹੈਗੇ ਨੇ, ਇਹਨਾਂ ਨਾਲ ਦੁਬਾਰਾ ਰਾਬਤਾ ਕਾਇਮ ਕਰੀਏ, ਇਹਨਾਂ ਨਾਲ ਗੱਲਬਾਤ ਕਰੀਏ ਅਤੇ ਇਸ ਮੁੱਦੇ ਦਾ ਜਲਦੀ ਤੋਂ ਜਲਦੀ ਹੱਲ ਕੱਢੀਏ।
ਬੇਉਮੀਦ ਹੋ ਕੇ ਵਿਦਿਆਰਥੀ ਕੈਨੇਡਾ ਛੱਡ ਕੇ ਜਾਣਾ ਸ਼ੁਰੂ ਕਰ ਚੁੱਕੇ ਹਨ ਅਤੇ ਕੁਝ ਪੀਆਰ ਲੈਣ ਲਈ ਨਵੇਂ ਢੰਗ ਅਤੇ ਤਰੀਕੇ ਅਪਣਾਉਣ ਦੀ ਕਵਾਇਦ ਵਿੱਚ ਹਨ। ਜਸਪ੍ਰੀਤ ਪੰਧੇਰ, OMNI News, ਬਰੈਂਮਪਟਨ।